ਹੂੰ, ਕਰ ਗੱਲ। ਚੱਲ ਚੱਲ ਹੁਣ, ਚੱਲ ਹੁਣ ਅੱਗੇ। ਵਾਹ, ਛੱਡ ਤੇ ਹੱਥ। ਨਜ਼ਾਰਾ ਜਿਹੜਾ ਮੀਂਹ ਚ ਹੈ ਨਾ ਨਹਾਉਣ ਦਾ, ਕਮਾਲ ਹੈ ਯਾਰ ਬਈ। ਗਰਮੀ ਤਾਂ ਨਹਾਉਂਦੇ ਨਹਾਉਂਦੇ ਹੀ ਆ, ਇੱਥੇ ਮੀਂਹ ਚ ਵੀ ਨਹਾਈ ਜਾਂਦੇ ਆ। ਪੰਮਾ ਹੁਣ ਪੁੱਠੀ ਛਾਲ ਮਾਰ ਕੇ ਦੱਸੂਗਾ ਬਈ ਤੁਹਾਨੂੰ। ਪੰਮੇ ਇਹ ਇਹ ਆ ਉਹ ਮਾਰਤੀ ਓਏ। ਟੱਪੂ ਚੱਲ, ਉਹ ਤੇਰੀ ਓਏ, ਚੱਲ ਤੂੰ ਵੀ। ਮਾਨਸਰੋਵਰ ਤੋਂ ਚੱਲਦਾ ਹੈ ਤੇ ਚੱਲਦਾ ਹੋਇਆ ਸਪੀਤੀ ਰਾਹੀਂ, ਲਾਹੌਲ ਸਪੀਤੀ ਰਾਹੀਂ Punjab 'ਚ, ਆ ਸੌਰੀ ਭਾਰਤ 'ਚ ਐਂਟਰੀ ਕਰਦਾ ਹੈ ਹਿਮਾਚਲ 'ਚ, ਤੇ ਉੱਥੋਂ ਹੁੰਦਾ ਹੋਇਆ ਫਿਰ ਇਹ ਖਾਬ ਦਰਿਆ, ਹੋਰ ਪਤਾ ਨਹੀਂ ਛੋਟੇ ਛੋਟੇ ਕਿੰਨੇ ਕਿੰਨੇ ਦਰਿਆ ਜਿਹੜੇ ਆ ਇਹਦੇ 'ਚ ਮਿਲਦੇ ਆ। ਲੋ ਵੀ ਮਿੱਤਰੋ, ਦਰਿਆ ਦਾ ਪਾਣੀ ਹੋਰ ਵੱਧ ਗਿਆ। ਉੱਪਰ ਬਰਸਾਤਾਂ ਜਿੱਦਾਂ ਜਿੱਦਾਂ ਵਧੀ ਜਾਣੀਆਂ, ਦਰਿਆ 'ਚ ਪਾਣੀ ਵਧੀ ਜਾਣਾ। ਕਰ ਗੱਲ, ਆਹ ਪੈਪਾਂ 'ਚ ਵੀ ਪਾਣੀ ਆਉਣ ਲੱਗ ਪਿਆ ਹੁਣ ਤਾਂ। ਵਾਹ ਜੀ ਵਾਹ, ਨਜ਼ਾਰਾ। ਪਹਿਲਾਂ ਨਾ ਇੱਥੇ ਕਿ ਜਾੜ ਤੇ ਉਹ ਜਾੜ ਤਾਂ ਬਈ ਹੁਣ ਕਿਤੇ ਲੁੱਕ ਛਿਪ ਗਏ ਆ ਵਿਚਾਰੇ, ਦਿਖਦੇ ਨਹੀਂ ਹੈਗੇ। ਉਹ ਨਿਸ਼ਾਨੀ ਜਿਹੀ ਤੀ ਇੱਥੇ ਹਲਕੇ ਹਲਕੇ ਦਿਖਦੇ ਆ। ਆਹ ਆਹ ਏ ਪਹਿਲਾਂ ਉਹ ਨਿਸ਼ਾਨੀ ਜਿਹੀ ਤੀ ਵੀ ਭਾਈ ਇੱਥੇ ਕਟੋਆ ਏ, ਪਰ ਹੁਣ ਤਾਂ ਉਹ ਵੀ ਢੱਕੇ ਗਏ। ਕਮਾਲ ਆ ਯਾਰ ਸਿਰਾ। ਬਹੁਤੇ ਸੱਜਣ ਨਾ ਮੈਨੂੰ ਆਹ ਪੁੱਛੀ ਜਾਂਦੇ ਸੀ ਕਿ ਬਈ ਇਹ ਜਿਹੜਾ ਸਤਲੁਜ ਆ ਇਹ ਆਉਂਦਾ ਕਿੱਥੋਂ ਹੈ। ਸਤਲੁਜ ਦੀ ਅਗਰ ਗੱਲ ਕਰੀਏ ਆਉਂਦਾ ਕਿੱਥੋਂ ਹੈ, ਇਹ ਚੱਲਦਾ ਹੈਗਾ ਤਿੱਬਤ ਤੋਂ। ਤਿੱਬਤ ਤੋਂ ਜਿਹੜਾ ਬਰਫਾਂ ਖੁਰਦੀਆਂ ਨੇ, ਝਰਨੇ ਫੁੱਟਦੇ ਨੇ, ਪਤਾ ਨਹੀਂ ਰਾਖਸ਼ ਤਾਲ ਝੀਲ ਹੈ, ਪਤਾ ਨਹੀਂ ਮਾਨਸਰੋਵਰ ਹੈ, ਮਾਨਸਰੋਵਰ ਹੈ ਸ਼ਾਇਦ, ਹੈ ਨਾ। ਮਾਨਸਰੋਵਰ ਤੋਂ ਚੱਲਦਾ ਹੈ ਤੇ ਚੱਲਦਾ ਹੋਇਆ ਸਪੀਤੀ ਰਾਹੀਂ, ਲਾਹੌਲ ਸਪੀਤੀ ਰਾਹੀਂ Punjab 'ਚ, ਆ ਸੌਰੀ ਭਾਰਤ 'ਚ ਐਂਟਰੀ ਕਰਦਾ ਹੈ ਹਿਮਾਚਲ 'ਚ, ਤੇ ਉੱਥੋਂ ਹੁੰਦਾ ਹੋਇਆ ਫਿਰ ਇਹ ਖਾਬ ਦਰਿਆ, ਹੋਰ ਪਤਾ ਨਹੀਂ ਛੋਟੇ ਛੋਟੇ ਕਿੰਨੇ ਕਿੰਨੇ ਦਰਿਆ ਜਿਹੜੇ ਆ ਇਹਦੇ 'ਚ ਮਿਲਦੇ ਆ। ਉਹ ਮਿਲਣ ਤੋਂ ਬਾਅਦ ਦੁਬਾਰਾ ਜਿਹੜਾ ਹੁੰਦਾ ਹੋਇਆ ਗੋਬਿੰਦ ਸਾਗਰ ਝੀਲ, ਭਾਖੜਾ ਡੈਮ ਜਿੱਥੇ ਬਣਿਆ ਉੱਥੇ ਪਾਣੀ ਰੋਕਦੇ ਆ, ਤੇ ਡੈਮ ਤੇ ਪਾਣੀ ਰੋਕਣ ਤੋਂ ਬਾਅਦ ਦੁਬਾਰਾ ਪਹਿਲਾਂ ਨਹਿਰਾਂ 'ਚ ਸਪਲਾਈ ਹੁੰਦਾ ਤੇ ਨਹਿਰਾਂ ਦੇ ਵਿੱਚ ਜਿਹੜਾ ਵਾਧੂ ਪਾਣੀ ਹੈ, ਜਾਣੀ ਪਹਿਲਾਂ ਦੋ ਨਹਿਰਾਂ ਫੁੱਲ ਕਰਦੇ ਆ, ਉਹ ਤੋਂ ਬਾਅਦ ਦਰਿਆ 'ਚ ਪਾਣੀ ਛੱਡਦੇ ਆ। ਫਿਰ ਜਿੰਨਾ ਐਕਸਟਰਾ ਪਾਣੀ ਆਣਾ ਪਿੱਛੋਂ, ਮੰਨ ਲਓ ਪਿੱਛੇ ਮੀਂਹ ਪੈ ਗਿਆ, ਬਰਸਾਤਾਂ ਪੈ ਗਈਆਂ, ਬੱਦਲ ਫਟ ਗਿਆ, ਕੁਛ ਵੀ ਹੋ ਗਿਆ, ਬਰਫਾਂ ਖੁਰ ਗਈਆਂ, ਗਰਮੀ ਜ਼ਿਆਦਾ ਪੈ ਗਈ, ਤਾਂ ਉਹ ਸਾਰਾ ਐਕਸਟਰਾ ਪਾਣੀ ਦਰਿਆ 'ਚ ਛੱਡਿਆ ਜਾਣਾ। ਉਹ ਚਾਹੇ ਹੜ੍ਹ ਆਉਣ ਚਾਹੇ ਜਿਵੇਂ ਵੀ ਹੈ, ਵੀ ਉਹ ਇਸ ਹਿਸਾਬ ਨਾਲ ਮੈਨੇਜ ਕਰਦੇ ਆ। ਰੋਜ਼ਾਨਾ ਜਿਹੜਾ ਉਹ ਜਿਹਨਾਂ ਕੋਲ ਪਾਣੀ ਜ਼ਿਆਦਾ ਹੋਵੇ ਤਾਂ ਉਹ ਕੱਢਦੇ ਰਹਿੰਦੇ ਆ ਲਗਾਤਾਰ, ਪਾਣੀ ਰੋਕਦੇ ਨਹੀਂ ਆ, ਸਟੋਰ ਨਹੀਂ ਕਰਦੇ। ਬੰਦੇ ਇਕੱਠੇ ਹੋਣੇ ਸ਼ੁਰੂ ਹੋ ਗਏ। ਪਹਿਲਾਂ ਤਾਂ ਇੱਧਰ ਮਿਲੋ ਜੱਸੇ ਨੂੰ। ਜੱਸੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੁਲਾ ਇੱਧਰ। ਇਹਨੂੰ ਮਿਸ ਬੜੇ ਕਰਦੇ ਤੇ ਇਹਦੇ ਬੜੇ ਮੈਸੇਜ ਆਉਂਦੇ ਤੇਰੇ ਆੜੀਆਂ ਦੇ।
ਕਿਆ
ਲੈ ਕਹਿੰਦੇ ਜੱਸਾ ਨਹੀਂ ਦਿਖਾਇਆ ਇਸ ਵਾਰ ਨਾ ਰੀਲਾਂ 'ਚ ਨਾ ਵੀਡੀਓ 'ਚ। ਹੈਂ,
ਦਿਖਾ ਦੇ ਹੁਣ।
ਕਿੱਥੇ ਗਿਆ ਵਾ ਤੂੰ ਪਹਿਲਾਂ?
ਇੱਧਰ ਹੀ ਰਹੇ, ਇੱਥੇ ਰਹੀਦਾ, ਜਾਣਾ ਕਿੱਥੇ।
ਹੈਂ, ਤੇ ਦੂਜਾ ਬੰਦਾ ਜਿਹਦੀ ਮੋਸਟ ਡਿਮਾਂਡ ਆਂਦੀ ਭਰਾਵਾ, ਹੈਪੂ। ਹੈਪੂ ਤੇਰੀਆਂ ਛਾਲਾਂ ਮਿਸ ਕਰਦੇ ਓਏ। ਇਹਦੇ ਮਿੱਤਰਾਂ ਨੇ ਤੇਰੇ ਪਤਾ ਨਹੀਂ ਮਿੱਤਰ ਗਏ ਉਹ ਯਾਰ, ਮੈਨੂੰ ਹੁਣ ਤੈਨੂੰ ਚੱਲ ਆਈਡੀ ਤੈਨੂੰ ਦੱਸਾਂਗਾ ਬਾਅਦ ਚੋਂ। ਉਹ ਭਰਾਵਾ ਬੜੇ ਮੈਸੇਜ ਕਰਦੇ, ਕਹਿੰਦੇ ਭਾਜੀ ਹੈਪੂ ਨਹੀਂ ਦਿਖਦਾ ਹੈਗਾ। ਉਹ ਕਹਿੰਦੇ ਪਿਛਲੀ ਵਾਰ ਵਾਲਾ ਜਿਹੜਾ ਛਾਲਾਂ ਮਾਰਦਾ ਸੀ। ਤੇ ਹੁਣ ਹੌਲੀ ਹੌਲੀ ਕਰਦੇ ਆ ਸਾਰਿਆਂ ਨੂੰ ਇਕੱਠੇ ਤੇ ਲਾਉਂਦੇ ਆ ਰੌਣਕਾਂ ਇੱਥੇ। ਹਾਂ, ਮੈਂ ਸੁਪ੍ਰੀਤ ਹੋਣੀ ਵੀ ਆ ਗਈਆਂ, ਇਹਨਾਂ ਦੇ ਵੀ ਨਜ਼ਾਰੇ ਆ, ਐਨ ਠੰਡੀਆਂ ਚਿਲਡ ਹੋ ਜਾਣੀਆਂ ਪੂਰੇ। ਦੇਖ ਲੈ ਕਿੱਦਾਂ ਬੈਠੀਆਂ ਵਾ, ਗਰਮੀ ਦੇ ਨਜ਼ਾਰੇ ਲੈਂਦੀਆਂ ਪੂਰੀਆਂ। ਜਿੰਨਾ ਟਾਈਮ ਪਾਣੀ ਹੈ ਨਾ ਇਹ ਸਿਰਾ ਚਿਲਡ ਰਹਿਣੀਆਂ ਪੂਰੀਆਂ। ਦੇਖ ਲਓ ਹਿਲਦੀਆਂ ਵੀ ਹੈ ਨਹੀਂ, ਐ ਡੁੱਬ ਡੁੱਬ ਕੇ ਆਪਣੇ ਆਪ ਨੂੰ ਐਨ ਸਰੀਰ ਭਿਆ ਕਰਦੀਆਂ। ਲਓ ਵੀ ਨਜ਼ਾਰਾ, ਆਏ ਹਾਏ ਹਾਏ ਹਾਏ। ਜੱਸੇ ਕਿੱਦਾਂ?
ਵਧੀਆ ਵਧੀਆ,
ਠੀਕ ਹੈ। ਇਹ ਆ ਵੀ ਜੱਸਾ, ਜੱਸਾ ਭਲਵਾਨ, ਇਹ ਵੀ ਛਾਲਾਂ ਪੂਰੀਆਂ ਮਾਰਦਾ, ਇਹ ਵੀ ਹੁਣ ਆਦੀ ਹੋ ਗਿਆ ਪਾਣੀ ਦਾ। ਹੈ ਬਾਕੀ ਨਹੀਂ ਆਏ ਤੇਰੇ ਸਾਥੀ ਕਿੱਥੇ?
ਹੋਰ ਵਧੀਆ। ਉਹ ਆ ਗਏ।
ਉਹ ਲੈ ਪੰਮਾ ਤਾਂ ਪੁੱਜ ਵੀ ਗਿਆ। ਆ ਜਾਣੇ ਬਈ ਸਾਰੇ ਹੌਲੀ ਹੌਲੀ, ਹੁਣ ਲਾਉਂਦੇ ਆ ਰੌਣਕਾਂ। ਕਿਆ ਬਾਤ ਹੈ ਬਈ ਸਿਰਾ ਐਂਡ। ਹਾਂ ਵੀ ਪੰਮਿਆ,
ਨਹੀਂ ਲੈਣਾ ਯਾਰ, ਤਾਂ ਰੀਲਾਂ ਬਣਾਉਣ ਦਾ ਫਾਇਦਾ ਹੈ।
ਹੈਂ ਪੰਮਾ ਆ ਗਿਆ। ਪੰਮਾ ਕਹਿੰਦੇ ਪੰਮੇ ਤੇਰੇ ਸਵਾਗਤ ਦੇ ਵਿੱਚ ਮੈਸਾਂ ਬਾਹਰ ਆ ਗਈਆਂ ਆਪੇ। ਕਹਿੰਦੇ ਵੀ ਪੰਮਾ ਭਲਵਾਨ ਆ ਗਿਆ, ਹੁਣ ਅਸੀਂ ਚੱਲੀਏ ਬਾਹਰ ਨੂੰ।
ਨਾ ਲੈ
ਨਾ ਨਾ ਤੇਰੀ ਉਡੀਕ ਕਰਦੇ ਵੇ ਹਜਾ।
ਆ ਗਿਆ ਵੱਡਾ ਵੀ ਵੱਧ ਦੀ ਬਣਾ ਟਰੈਕਟਰ ਨਾਲ।
ਲੈ ਬਈ ਗੁਰਦੀਪ ਆ ਗਿਆ, ਇਹਨੂੰ ਕਹ ਲਾ ਓਏ ਇੱਥੇ ਦੇ ਸਟੰਟ ਸਟੰਟ ਸਟੰਟ।
ਬੰਦਾ ਦੇ ਥੱਲੇ ਲਾ ਦੇ ਥੱਲੇ।
ਜਿੱਦਾਂ ਤੂੰ ਕਹ ਜਿੱਦਾਂ ਛਾਲ ਮਾਰਦਾ ਉਦਾਂ,
ਓ ਉੱਥੇ ਖੜਾ ਛਲਾਂਗ ਚੱਕਣੇ ਨੂੰ ਉੱਥੇ।
ਕਿ ਜਿੱਦਾਂ ਤੂੰ ਆਪ ਛਾਲਾਂ ਮਾਰਦਾ ਟਰੈਕਟਰ ਤੇ ਵੀ ਮਰਵਾ ਦੇ। ਹੈਂ ਕਰ ਗੱਲ ਘੈਂਟ ਹੈ। ਇਹਨੂੰ ਕਹ ਲਾ ਦੇ ਟਰੈਕਟਰ ਹੁਣ ਸਾਈਡ ਤੇ।
ਮੈਂ ਤਾਂ ਇੱਥੇ
ਚੱਲ ਵੇ ਪੰਮਿਆ, ਤੇਰੀਆਂ ਛਾਲਾਂ ਦੀ ਉਡੀਕ ਹੈ। ਹੈਂ
ਛਾਲ ਮਾਰਦੇ ਯਾਰ।
ਹਟ ਜਾ ਯਾਰ ਭਰਾਵਾ, ਇਹ ਨਾ ਹੋਰ ਹੁਣ ਗਾਚੀ ਭਰ ਲਵੇ ਕਿਤੇ। ਆ ਨਜ਼ਾਰਾ ਆ ਜਾ ਵੇ ਆ ਜਾ।
ਚਾਬੀ ਹੋਣੇ ਛੱਡੀ।
ਹੂੰ ਕਰ ਗੱਲ ਪੰਮੇ, ਫੋਨ ਢੰਗ ਨਾਲ ਪਾ, ਡਿੱਗ ਜਾਣਾ। ਫੋਨ ਪੂਰਾ ਪਿਆ ਵਾ ਨਹੀਂ ਆ ਉਹਦੇ ਚ, ਸੈੱਟ ਕਰ ਲੈ ਬਾਬੇ ਥੱਲੇ ਤੇ ਦੇਖ।
ਇੱਕ ਬੰਦਾ ਆ ਗਿਆ ਹੋਰ। ਕੀ ਮੋਟਰਸਾਈਕਲ
ਗੁਰਦੀਪ ਛਾਲਾਂ ਮਾਰੂੰਗਾ ਹੁਣ, ਤੇਰੀ ਉਹ ਛਾਲ ਬੜੀ ਮਸ਼ਹੂਰ ਹੋਈ ਸਨੈਪਚੈਟ ਵਾਲੀ। ਹੈਂ ਚੱਲ ਹੁਣ ਸੰਗਦਾ ਏ।
ਚਲੋ ਯਾਰ ਚਲੀਏ।
ਚੱਲ ਚੱਲ ਓਏ, ਜੱਸੇ ਦਾ ਭਾਈ ਆ ਗਿਆ ਹੁਣ, ਹਰਕੀਰਤ ਵੇਲਾ।
ਲੱਗਿਆ ਹੁਣ।
ਓਏ ਪਹਿਲਾਂ ਤਾਂ ਮੈਨੂੰ ਇਹ ਗੱਲ ਦੱਸ ਇੱਕ, ਇਹ ਨਾ ਦਿਹਾੜੀ 'ਚ ਦਸ ਵਾਰ ਮੈਨੂੰ ਅਨਫੋਲੋ ਕਰਦਾ ਤੇ ਦਸ ਵਾਰ ਫੋਲੋ ਕਰਦਾ ਤੇ ਫਿਰ ਮੁੜ ਕੇ ਰਿਕੁਐਸਟ ਪਤਾ ਕਿਆ ਕਰਦਾ, ਭਾਜੀ ਫੋਲੋ ਕਰ ਲੈ। ਨਹੀਂ ਤੇਰਾ ਚੱਕਰ ਗਿਆ, ਪਹਿਲਾਂ ਮੈਨੂੰ ਇਹ ਦੱਸ, ਪੰਮੇ ਇੱਦਾਂ ਕਰਦਾ ਤੁਹਾਡੇ ਨਾਲ ਵੀ ਹੈ?
ਹਾਂ ਨੇ ਇੱਦਾਂ ਕਰਦਾ।
ਇਹ ਤੈਨੂੰ
ਇਹਨੂੰ ਜਿਹੜਾ ਇਹਨੂੰ ਬੈਕ ਫੋਲੋ ਕਰ ਲੈਂਦਾ ਉਹਨੂੰ ਬਸ ਠੀਕ।
ਓਏ ਮੈਨੂੰ ਨਾ ਦਿਹਾੜੀ 'ਚ ਉਹ ਦਿਹਾੜੀ 'ਚ ਨਾ ਅੱਠ ਦਸ ਵਾਰ ਫੋਲੋ ਕਰਦਾ, ਮੈਨੂੰ ਕਹਿੰਦਾ ਬੈਕ ਫੋਲੋ ਕਰੋ, ਮੈਂ ਕਰ ਲੈਂਦਾ, ਫਿਰ ਸਾਲਾ ਮੈਨੂੰ ਅਨਫੋਲੋ ਕਰ ਦਿੰਦਾ। ਮੈਨੂੰ ਇਹਦੀ ਨਹੀਂ ਸਮਝ ਲੱਗੀ ਪਤੰਦਰ ਦੀ, ਤੇਰੀ ਗੇਮ ਕਿਆ ਹੈ, ਤੂੰ ਚਾਹੁੰਦਾ ਕਿਆ ਹੈ? ਹੈਂ ਲਿਆ ਲਿਆ ਦੋਏ ਲਿਆ ਫੋਨ ਆ ਲੈ ਬਈ। ਸਿੰਘ ਤਿਆਰ ਬਰ ਤਿਆਰ ਆ, ਹੁਣੇ ਛਾਲ ਮਾਰੂੰਗੇ, ਇੱਥੇ ਤੇ ਜਾਣਾ ਉਧਰ ਲੱਗਣਾ ਇਹਨਾਂ ਨੇ, ਵੇਖਦੇ ਆ ਹੁਣ। ਜੱਸਿਆ ਤੂੰ ਨਾ ਲਈ ਇੱਧਰ ਰਿਸਕ, ਆਪਾਂ ਇੱਥੇ ਕੇ ਠੀਕ ਆ ਓਏ, ਆਪਾਂ ਇੱਥੇ ਕੇ ਠੀਕ ਹੈ, ਆਪਾਂ ਇੱਧਰ ਵਾਲੇ ਹੋਏ ਨਹੀਂ ਆ, ਇਹ ਸੀਨੀਅਰ ਚ ਹੋ ਗਏ ਵੇ। ਪਾਣੀ ਹੈ ਹੀ ਬਹੁਤ ਆ ਭਰਾਵਾ, ਡਰ ਲੱਗਦਾ ਦੇਖ ਕੇ। ਇਹੀ ਹਿੰਮਤੀ ਹੁਣ ਤੁਸੀਂ ਪੰਮੇ ਹੁਣ ਕਹਿੰਦੇ ਵੀ ਪੰਮਾ ਤੁਹਾਨੂੰ ਜਿਹੜਾ ਛਾਲ ਮਾਰ ਕੇ ਦੱਸੂਗਾ।
ਇਹਨਾਂ ਨੂੰ ਜੱਸੇ ਨੂੰ ਆਂਦੀ, ਜੱਸੇ ਨਾਲ ਪੰਮੇ ਨੂੰ ਆਂਦੀ ਫੀਲਿੰਗ ਆ।
ਤੈਨੂੰ ਨਹੀਂ ਆਉਂਦੀ?
ਆ ਸਿਖਾਈ ਆ ਜੀ ਨੂੰ। ਚੱਲ ਤੂੰ ਮਾਰ ਸਾਲ, ਚੱਲ ਤੇਰੇ ਮਗਰ।
ਚੱਲ ਚੱਲ ਪੰਮਾ ਹੁਣ ਪੁੱਠੀ ਛਾਲ ਮਾਰ ਕੇ ਦੱਸੂਗਾ ਬਈ ਤੁਹਾਨੂੰ।
ਉਰੇ ਤੇ ਮਾਰ ਲੈ ਉੱਪਰ ਤੇ।
ਅਹ ਪੰਮੇ ਇਹ ਇਹ ਆ ਉਹ ਮਾਰਤੀ ਓਏ। ਟੱਪੂ ਚੱਲ, ਉਹ ਤੇਰੀ ਓਏ, ਚੱਲ ਤੂੰ ਵੀ ਬਸ। ਨਹੀਂ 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 ਬਈ ਜੱਸਿਆ ਕਾਮਯਾਬ ਹੈ ਤੂੰ ਓਏ, ਤੈਨੂੰ ਮੈਸ ਦੇ ਉੱਪਰ ਸਵਾਰੀ ਦਿੱਤੀ ਜਾਊਂਗੀ ਇਹਦੇ ਬਾਅਦ। ਇੱਕ ਉਹ ਖੁੱਲ ਗਈ ਕੱਟੀ, ਉਹਨੂੰ ਬੰਦ ਹੀ ਹੈ ਯਾਰ। ਉਹ ਉਹ ਕੱਟੀ ਨਾ ਖੋਲੀ। ਚੱਲ ਕਹਿੰਦੇ ਹੁਣ ਹੈਪੂ ਤੁਹਾਨੂੰ ਛਾਲ ਮਾਰ ਕੇ ਦੱਸੂਗਾ।
ਨਾ ਹੋ ਜਾਣੀ ਯਾਰ,
ਚੱਲ ਚੱਲ ਯਾਰ, ਰੈਡੀ ਸਟੇਡੀ ਇੰਡੀਆ ਗੋ। ਚੱਲ ਭਰਾਵਾ ਚੱਲਦੀ ਪਈ ਵੀਡੀਓ।
ਡਰ ਲੱਗਦਾ ਯਾਰ,
ਲੈ ਉਹ ਕੁਝ ਨਹੀਂ ਆਵੇ।
ਲੈ ਤੂੰ ਦਲੇਰ ਬੰਦਾ ਯਾਰ,
ਪਤਾ ਨਹੀਂ ਕਿੱਦਾਂ ਘੁੰਮ ਜਾਂਦੀ ਯਾਰ।
ਚੱਲ ਚੱਲ ਛੇਤੀ ਦੱਸ ਘੁੰਮ ਕੇ।
ਮੇਰੇ ਤੇ ਵੀ ਘੁੰਮ।
ਉਹ ਬੱਗੇ ਆ ਜਾ ਤੂੰ ਵੀ ਆ।
ਚੱਲ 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 ਇਹ
ਕਾਪੀ ਬਣਾ ਲਈ।
ਓ ਮਾਈ ਗੋਡ, ਹੈ ਨਹੀਂ ਬਚਦੀ।
ਇਹ ਆ ਕੇ ਨੀਚੇ ਨਾ ਕਰ।
ਉਹ ਰਹਿਣ ਦੇ ਰਹਿਣ ਦੇ ਯਾਰ, ਕਾਹਨੂੰ ਤੰਗ ਕਰੀ ਜਾਂਦਾ ਹੁਣ ਉਹ। ਉਹ ਨਹੀਂ ਨਹਾਣਾ ਚਾਹੁੰਦੀ ਉਹ।
ਕਿਹੜਾ ਪਿਆ ਟਿਕ ਨਹੀਂ ਹੁੰਦਾ ਉਹਨੀ ਕਹਿਣਾ।
ਉਹ ਚਲੋ ਓਏ, ਗਰਮੀ ਦਾ ਨਹਾਉਂਦੇ ਦੇਖ ਕੇ ਤੁਸੀਂ ਪਤੰਦਰੋਂ ਮੀਂਹ ਚ ਨਹਾਈ ਜਾਂਦੇ। ਚੱਲ ਮਾਰ ਛਾਲ। ਆ ਪੰਮਾ ਵੀ ਮਾਰਨ ਲੱਗ ਪਿਆ ਪੁੱਠੀ ਛਾਲ ਹੁਣ ਪੂਰੀ। ਆਏ ਹਾਏ ਨਜ਼ਾਰਾ ਜਿਹੜਾ ਮੀਂਹ ਚ ਨਾ ਨਹਾਣ ਦਾ, ਕਮਾਲ ਆ ਯਾਰ ਬਈ। ਗਰਮੀ ਤਾਂ ਨਹਾਉਂਦੇ ਨਹਾਉਂਦੇ ਹੀ ਆ, ਇੱਥੇ ਮੀਂਹ ਚ ਵੀ ਨਹਾਈ ਜਾਂਦੇ ਆ। ਚਲੋ ਚਲੋ ਹਾਂ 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 ਹਾਂ, ਚੱਲ ਚੱਲ, ਕਰ ਗੱਲ ਕਰ। ਓ ਛੇਤੀ ਕਰੋ। ਉਹ ਲੱਤ ਬਾਂਹ ਨਾ ਤੜਾ ਲਿਓ ਏਦਾਂ ਯਾਰ, ਭੱਜ ਕੇ ਹੀ ਮਾਰੇ ਪੂ। ਸਾਡੀਆਂ ਐਕਸਰਸਾਈਜ਼ਾਂ ਤਾਂ ਏਦਾਂ ਹੀ ਹੋ ਜਾਂਦੀਆਂ ਆ। ਕਿਹੜੀਆਂ ਜਿੰਮਾਂ, ਕਿਹੜੇ ਹੋਰ ਕਾਰਡੀਓ ਕੂਡੀਓ ਤਾਂ ਇੱਥੇ ਹੀ ਕਰ ਲੈਂਦੇ ਆ, ਏਦਾਂ ਹੀ ਛਾਲਾਂ ਮਾਰਦੇ ਮੂਰਦੇ ਮੁੰਡੇ ਆ। ਦੋਨੇ ਜਿਹੜੇ ਆ ਵੀਰੇ ਆ।
ਇੱਥੇ ਘੁੰਮਣਾ ਯਾਰ।
ਓਏ ਚੱਲ ਯਾਰ, ਜੇ ਮਾਰਨੀ ਹੈ ਛਾਲ ਆ ਜਾਓ।
ਓਏ ਐਵੇਂ ਮਾਰ ਇੱਥੇ ਆ ਕੇ ਨਾ, ਦੇਖੋ ਪੈਰ ਆ ਗਏ।
ਹਾਂ, ਵੈਰੀ ਗੁੱਡ ਆ ਜਿਹੜੀ ਛਾਲ ਮਾਰੀ ਨਾ ਇਹਨੇ। ਪੰਮੇ ਆ ਜਾ ਯਾਰ ਜੇ ਮਾਰਨੀ ਐ। ਮੀਂਹ ਪਈ ਜਾਂਦਾ ਬਾਈ ਉੱਤੋਂ ਯਾਰ ਪੂਰਾ ਅੱਜ। ਬੱਦਲ ਦੇਖ ਲਓ ਇੱਧਰ, ਕਾਲੀ ਘਟਾ ਛਾਈ ਪਈ ਐ। ਹਟਦੇ ਫੇਰ ਨਹੀਂ ਇਹਨਾਂ ਨੂੰ। ਹੈਂ, ਕਿਆ ਹੋਇਆ? ਉਹਨੂੰ ਠੰਡ ਲੱਗ ਗਈ। ਚਲੋ ਫਿਰ। ਇੱਧਰ ਮੀਂਹ ਲੱਗ ਗਿਆ, ਮੀਂਹ 'ਚ ਵੀ ਨਹੀਂ ਹਟਦੇ। ਪਰ ਮੀਂਹ ਦੀਆਂ ਜਿਹੜੀਆਂ ਕਣੀਆਂ ਦਰਿਆ 'ਚ ਡਿੱਗਦੀਆਂ ਪਈਆਂ ਨਾ, ਕਿੱਡੀਆਂ ਸੋਹਣੀਆਂ ਲੱਗੀ ਜਾਂਦੀਆਂ ਓਏ। ਹੈਂ, ਤੇ ਜਿੱਥੇ ਜਿੱਥੇ ਕਣੀ ਡਿੱਗਦੀ ਆ, ਇੱਕ ਵਾਰ ਤਾਂ ਬੁੜਬੁੜੀ ਜੀ ਫੁੱਲਦੀ ਆ। ਆ ਸਿਰਾ ਉਹ ਦੇਖ ਕਿਆ ਕਰਦਾ। ਲੈ ਸਰੀਰ ਦੇਖ ਲਓ ਇਹਦਾ। ਹਾਂ, ਕਰ ਗੱਲ, ਚੱਲ ਚੱਲ ਹੁਣ, ਚੱਲ ਹੁਣ ਅੱਗੇ। ਵਾਹ, ਛੱਡ ਤੇ ਹੱਥ। ਇਹ ਪਤੰਦਰ ਦੇਖ ਲਓ, ਤੁਹਾਨੂੰ ਮੈਂ ਜੇ ਥੋੜਾ ਪਿੱਛਾ ਕਰਕੇ ਦਿਖਾਵਾਂ। ਹਾਂ, ਉਹ ਹੈ ਇੰਨਾ ਪਾਣੀ ਹੈ ਬਈ। ਇਹ ਇਹਨੂੰ ਜਿਹੜਾ ਵੀ ਲਾ ਲਓ ਡਰ ਪੈ ਜੇ ਏਦਾਂ ਦਾ ਨਿਕਲਿਆ ਵਾ, ਲੱਗ ਜਾਣਾ ਜਾ ਕੇ ਇਹਨੇ ਹੁਣ। ਲੈ ਕਰ ਗੱਲ ਹੈ ਕੋਈ ਇਹਨਾਂ ਨੂੰ। ਪਰ ਮੀਂਹ 'ਚ ਵੀ ਨਹਾਈ ਜਾਂਦੇ ਆ, ਉੱਤੋਂ ਪਈ ਜਾਂਦਾ ਮੀਂਹ। ਹਾਂ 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 ਹਾਂ, ਆ ਲੈ ਆਏ ਸ਼ਾ ਸ਼ਾਬਾਸ਼। ਆ ਨਜ਼ਾਰਾ ਬਈ ਕਿੱਥੇ ਮਿਲਣਾ ਯਾਰ, ਸਿਰਾ। ਠੀਕ ਹੈ ਨਾ, ਗਰਮੀ 'ਚ ਤਾਂ ਨਹਾਉਂਦੇ ਨਹਾਉਂਦੇ ਆ, ਮੀਂਹ 'ਚ ਵੀ ਨਹੀਂ ਹਟਦੇ। ਤਾਂ ਪਾਣੀ ਦੇਖ ਲਓ ਕਿੰਨਾ ਅੱਜ ਪੁਲੀ ਨਾਲ ਵੱਜਣ ਨੂੰ ਫਿਰਦਾ ਪੂਰਾ। ਪੰਮੇ ਚੱਲੀਏ?
ਹੈ ਵੇ ਜੱਸਿਆ, ਚੱਲੀਏ
ਹਾਂਜੀ, ਬਸ ਮੀਂਹ ਪੈਣ ਲੱਗ ਪਿਆ ਹੁਣ।
ਚੱਲੀਏ ਯਾਰ ਹੁਣ ਬਾ ਹੁਣ ਮਾਰੀਏ ਹੱਲਾ ਕਰਨ। ਕਿਹੜਾ ਏ
ਪੂਰਾ।
ਤੇਰਾ ਯਾਰ ਆਹ ਨਜ਼ਾਰਾ ਨਹੀਂ ਕਿਤੇ ਮਿਲਣਾ ਹੈਗਾ। ਇਹ ਬਾਹਰ ਬੈਠੇ ਜਿਹੜੇ ਆ ਨਾ ਉਹ ਭਰਾ ਬੜੇ ਮੈਸੇਜ ਕਰਦੇ, ਕਹਿੰਦੇ ਯਾਰ ਹੋਰ ਕੋਈ ਨਹੀਂ, ਨਜ਼ਾਰਾ ਬੜਾ ਆਉਂਦਾ ਦੇਖ ਕੇ ਪਿੰਡ ਨੂੰ।
ਬਹੁਤ ਨਜ਼ਾਰਾ ਆਉਂਦਾ।
ਕਿੱਦਾਂ? ਔਰ ਇਹ ਗੱਲ ਸੁਣ ਮੇਰੀ, ਤੂੰ ਕਿਹੜੀ ਜਮਾਤ ਚ ਪੜ੍ਹਦਾ?
ਵਧੀਆ। ਹਾਂਜੀ। ਨੌਵੀਂ।
ਨੌਵੀਂ ਚ ਪੜ੍ਹਦਾ ਏ। ਇਹ ਭਾਈ ਜੱਸੇ ਦਾ ਭਾਈ ਹੈ ਹਰਕੀਰਤ, ਹੈ ਨਾ?
ਹਾਂਜੀ ਹਾਂਜੀ।
ਇਹ ਮੁੰਡਾ ਚੰਗਾ ਹੈ ਯਾਰ ਇਹ, ਤੇ ਛਾਲਾਂ ਛੂਲਾਂ ਵਧੀਆ ਮਾਰਦਾ ਹੁਣ ਇਹ। ਤੈਰਨੀ ਤੈਰਨਾ ਆਉਣ ਲੱਗ ਪਿਆ ਨਾ ਪੂਰਾ?
ਥੋੜਾ ਥੋੜਾ ਆਉਣ ਲੱਗ ਪਿਆ।
ਚੱਲ ਸਿੱਖ ਜਾਣਾ, ਥੋੜੇ ਦਿਨ ਹੋਰ ਐ, ਐਸਕੀ ਦਾ ਸੀਜ਼ਨ 'ਚ ਸਿੱਖ ਜਾਣਾ ਇਹਨਾਂ ਨੇ ਤੈਰਨਾ ਤੂਰਨਾ ਤਾਂ ਇੱਦੇ ਸਿੱਖ ਜਾਂਦੇ ਪਿੰਡ ਵਾਲੇ ਸਾਡੇ। ਚਲੋ ਓਏ, ਮੀਂਹ ਬਹੁਤ ਤੇਜ਼ ਹੋ ਗਿਆ, ਛੇਤੀ ਚਲੋ। ਕਰ ਗੱਲ, ਆ ਜਾ ਅਗਲਾ। ਹਾਂ ਅਗਲਾ, ਹਾਂ ਆ ਜਾ ਓਏ। ਠੀਕ ਹੈ, ਆ ਨਜ਼ਾਰਾ ਕਿੱਥੇ ਮਿਲਣਾ ਬਈ। ਬਸ ਇਹ Punjab Punjab ਹੀ Punjab ਆ, ਜਿੱਥੇ ਮਰਜ਼ੀ ਚੱਲ ਜਾਈਏ ਦੁਨੀਆ, ਜਿਹੜਾ ਆ ਨਜ਼ਾਰਾ ਹੈ ਨਾ ਇਹ ਨਹੀਂ ਕਿਤੇ ਮਿਲਣਾ।
ਵਾਕਈ ਯਾਰ।
ਪਰ ਯਾਰ ਬੰਮੇ ਇੱਕ ਗੱਲ ਮੰਨਦਾ ਕਿ ਨਹੀਂ, ਜਿਹੜਾ ਆਹ ਨਜ਼ਾਰਾ ਸਾਡੇ ਪਿੰਡ ਆ ਇਹ ਹੈ ਨਹੀਂ ਮਿਲਣਾ ਯਾਰ ਕਿਤੇ। ਆ ਬਾਹਰ ਵਾਲੇ ਕਮੈਂਟ ਕਰਦੇ ਯਾਰ ਬਾਈ ਹੋਰ ਜੋ ਮਰਜ਼ੀ ਆ, ਆਹ ਚੀਜ਼ ਨਹੀਂ ਕਿਤੇ ਮਿਲਦੀ। ਤੂੰ
ਅੱਜ ਮੈਨੂੰ ਇੱਕ ਸੰਗਰੂਰ ਦੇ ਬੰਦੇ ਦਾ ਮੈਸੇਜ ਆਇਆ ਸਵੇਰੇ।
ਕਿੱਥੇ ਦਾ
ਸੰਗਰੂਰ ਦਾ ਬੰਦਾ ਸੀਗਾ, ਕਹਿੰਦਾ ਬਾਈ ਸਾਨੂੰ ਘੁਮਾ ਕੇ ਲਿਆਓ ਆਪਣੇ ਪਿੰਡ।
ਕਿਆ ਕਹਿੰਦਾ?
ਮੈਂ ਕਿਹਾ ਬਾਈ ਆ ਜਾ, ਤੈਨੂੰ ਅਸੀਂ ਜਿੰਦ ਬੜੀ ਤੇ ਲੈ ਜਾਂਗੇ ਯਾਰ।
ਉਹੀ ਐ ਇਦਾਂ ਹੀ ਆ, ਬੜੇ ਫੋਨ ਆਉਂਦੇ, ਮੈਸੇਜ ਆਉਂਦੇ ਬਾਹਰ ਵਾਲਿਆਂ ਦੇ, ਬਾਈ ਤੇਰੇ ਪਿੰਡ ਆਣਾ ਦੇਖਣਾ, ਪਰ ਆਹ ਨਜ਼ਾਰਾ ਕਿੱਥੇ ਮਿਲਣਾ ਯਾਰ ਤੇਰਾ। ਆ ਮੀਂਹ ਪੈਂਦੇ ਜੇ ਦੇਖੋ ਦਰਿਆ ਕਿੱਡਾ ਸੋਹਣਾ ਲੱਗੀ ਜਾਂਦਾ। ਚਲੋ ਆ ਜਾਓ ਓਏ, ਚੱਲੀਏ ਫਿਰ। ਮਾਰੋ ਮਾਰੋ ਬੁਲਟਾਂ ਨੂੰ ਹੁਣ ਕਿੱਕਾਂ ਸੈਲਫਾਂ ਤੇ, ਚੱਲੀਏ ਹੁਣ ਪਿੰਡ ਨੂੰ। ਚੰਗਾ ਵੇ ਗੁਰਦੀਪ ਸਿਆਂ, ਇਹ ਬਾਈ ਖੇਤ ਤੋਂ ਆਂਦਾ ਆਂਦਾ ਹੀ ਰੁਕ ਗਿਆ। ਹਾਂ ਇਹਨੂੰ ਕਿਆ ਹੋਇਆ? ਅੱਛਾ ਉਹ ਖੁੱਲੀ ਐ, ਉਹ ਤਾਂ ਆਵਾਜ਼ ਮਾਰ ਦਿਓ ਘਰਦਿਆਂ ਨੂੰ। ਚਲੋ ਠੀਕ ਹੈ, ਚੰਗਾ ਚੱਲੀਏ ਬਈ। ਇੱਧਰ ਸਾਡਾ ਪਿੰਡ ਹੈ ਤੇ ਪਿੰਡ ਵੜਦੇ ਨੂੰ ਵੀ ਇੱਧਰ ਵੀ ਪਾਣੀ ਆਉਂਦਾ, ਇਹ ਵੀ ਪਾਰ ਕਰਕੇ ਜਾਣਾ ਪੈਂਦਾ। ਆ ਲੈ, ਹਾਂ ਐਦਾਂ, ਵੈਰੀ ਗੁੱਡ ਵੈਰੀ ਗੁੱਡ, ਵਾਹ ਆਹ ਕੰਮ ਹੈ।
ਆ ਪੈਸੇ ਲੈ।
ਪਾਣੀ ਨਾ ਥੋੜਾ ਘੁੰਮ ਕੇ ਉੱਪਰ ਤੇ ਵੀ ਆ ਜਾਂਦਾ। ਹਾਂ ਚਲੋ ਠੀਕ ਹੈ ਬਈ, ਇੰਨਾ ਕੁ ਅੱਜ ਵੀਡੀਓ 'ਚ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਯਾਰ, ਆਹ ਨਜ਼ਾਰਾ ਜਿਹਾ ਬਹੁਤ ਚੰਗਾ ਲੱਗਿਆ।